ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਭਾਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੂੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਪੰਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਆ।
ਹਾਂਜੀ।
ਤੇ ਅੱਜ ਵੀ ਭਾਅ ਨਿੱਕੇ ਨਿੱਕੇ ਫਿਰ?
ਭਾ ਭਾਜੀ ਛੋਟੇ ਛੋਟੇ ਆ, ਦੋ ਮੱਝਾਂ ਵਾ, ਦੋ ਵੈੜਾਂ ਵਾ।
ਅੱਛਾ, ਚਲੋ ਸ਼ੁਰੂਆਤ ਫਿਰ ਆ ਝੋਟੀ ਤੋਂ ਹੀ ਆਪਾਂ ਕਰ ਦਈਏ।
ਹਾਂਜੀ ਭਾਜੀ। ਇਹ ਪਹਿਲਾ ਸੂਆ ਯਾਰ ਭਾਜੀ ਝੋਟੀ, ਮਗਰ ਇਹਦੇ ਕੱਟੀ ਜੋ, ਕੋਈ ਦੋ ਮਹੀਨਿਆਂ ਦੀ ਕੱਟੀ ਲਾਏ ਡੇਢ ਦੀ।
ਅੱਛਾ, ਮਗਰ ਇਹਦੇ ਕੱਟੇ ਥੋੜੇ ਉੱਚੇ ਬੱਚੇ ਦੀ ਹੈ ਹਨਾ?
ਹਾਂਜੀ ਭਾਜੀ।
ਠੀਕ ਆ।
ਦੁੱਧ ਭਾਜੀ ਇਹ ਸਾਢੇ ਸੱਤ ਕਿਲੋ ਪੱਕਾ ਤਿਆਰ।
ਪੱਕਾ ਦੁੱਧ ਹੈਗਾ ਜੀ ਇੰਨਾ?
ਸਾਢੇ ਸੱਤ ਕੁ ਭਾਜੀ, ਸੱਤ ਵੀ ਹੋਊਗਾ ਰਹਿਣ ਦੇ ਤੇ ਪੂਰਾ ਸਾਢੇ ਸੱਤ ਕਿਲੋ ਹੋਊਗਾ।
ਅੱਛਾ, ਬਾਕੀ ਆਹ ਦੇਖ ਸਕਦੇ ਜੀ, ਮੂੰਹ ਮੱਥੇ ਦੀ ਸੋਹਣੀ ਆ, ਸਿੰਗਾਂ ਦੀ ਸੋਹਣੀ ਆ। ਥੋੜਾ ਜਿਹਾ ਸਾਡੇ ਤੋਂ ਡਰਦੀ ਡਰਦੀ ਜਿਹਾ ਵਾ। ਬਾਕੀ ਥੱਲਿਆਂ ਵੀ ਫਿਕਸ ਜੇ ਹਵਾਨੇ ਦੀ ਮਾਲਕ ਆ। ਆਜੋ ਲੈ ਆਇਓ, ਕੋਈ ਨਹੀਂ ਲੈ ਆਇਓ ਵੀਰ ਜੀ।
ਥੋੜਾ ਨਾ ਝੱਬੂ ਰੋਲ ਜੀ ਕਰਦੀ ਜੀ।
ਚਲੋ ਬੰਦ ਆ, ਕੋਈ ਗੱਲ ਨਹੀਂ, ਥੋੜਾ ਡਰਦੀ ਆ। ਤੇ ਆ ਕੱਟੀ ਆ, ਮਿਲਦੀ ਕੱਟੀ ਤੇ ਹੀ ਆ ਵੀਰ ਜੀ?
ਹਾਂਜੀ ਹਾਂਜੀ, ਦੋਵੇਂ ਟਾਈਮ ਭਾਜੀ ਕੱਟੀ ਤੇ।
ਕੱਟੀ ਦੇ ਭਾਜੀ ਦੋਵੇਂ ਟਾਈਮ।
ਅੱਛਾ,
ਬਾਕੀ ਚੋਣ ਚਾਣ ਬੜੀ ਪੋਲੀ, ਥੋੜਾ ਡਰਦੀ ਕੈਮਰੇ ਤੋਂ।
ਠੀਕ ਆ,
ਬਾਕੀ ਕਿਸੇ ਨੇ ਘਰ ਚੋਂ ਨਹੀਂ ਕੱਢੀ ਝੋਟੀ।
ਠੀਕ ਆ,
ਬਾਕੀ ਠੰਡੀ ਸੀਲ, ਇਦਾਂ ਬੱਚਾ ਲਾ ਕੇ ਜਿੱਦਾਂ ਮਰਜ਼ੀ ਕੋਈ ਚੋਵੇ।
ਤੇ
ਬਾਕੀ ਉਹ ਜਿਹੜੀ ਭਾਜੀ ਗੱਲਬਾਤ ਆ, ਠੰਡੀ ਠੁੰਡੀ ਬੜੀ।
ਹਾਂਜੀ ਭਾਜੀ, ਬਾਕੀ ਠੰਡੀ ਸੀਲ ਜੋ।
ਠੀਕ ਆ,
ਹਾਂਜੀ ਹਾਂਜੀ। ਬਾਕੀ ਥਣ ਥੁਣ ਬੜਾ ਝੋਟੀ ਨੂੰ ਥਣ ਲੱਗਾ ਜੋ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਮੁੱਲ ਹਰੀ ਭਾਜੀ ਭਾਵੇਂ ਇਹਦਾ ਪੰਤਾਲੀ ਹਜ਼ਾਰ ਕਰ ਲਈਏ, ਵਿੱਚ ਤਿੰਨ ਹਜ਼ਾਰ ਛੋੜ ਕੇ ਪੂਰੇ ਬਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅੱਛਾ, ਬਤਾਲੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ, ਹੋਰ ਭਾਜੀ ਕਰਦਾ ਖੁੱਲਾ ਮਾਨ ਤਾਨ।
ਕੋ ਫੋਨ ਲਾਵੇ ਕਰੇ।
ਭਾਜੀ ਪੂਰੇ ਚਾਲੀ ਦੀ ਕਰ ਦਾਂਗੇ ਜੱਸ ਨੂੰ,
ਅੱਛਾ, ਪੂਰੇ ਚਾਲੀ ਦੀ।
ਹਾਂਜੀ ਭਾਜੀ, ਆਪਣੀ
ਪੂਰੇ ਚਾਲੀ ਦੀ।
ਠੀਕ ਹੈ ਜੀ,
ਕੋਈ ਚੋਵੇ ਖੜੇ, ਬਾਕੀ ਇਹੋ ਡਰਦੀ ਥੋੜਾ ਝੋਟੀ।
ਠੀਕ ਆ।
ਬਾਕੀ ਚੋਣ ਚਾਣ ਬੜੀ ਪੋਲੀ ਜੋ।
ਤੇ ਆਹ ਝੋਟੀ ਕੋਲ ਕਿੰਨਾ ਹੀ ਦੁੱਧ?
ਇਹ ਝੋਟੀ ਥੱਲੇ ਭਾਜੀ ਸੱਤ ਕਿਲੋ ਦੁੱਧ ਹੋਊਗਾ, ਬੱਚਾ ਨਹੀਂ ਜੋ ਹੈਗਾ ਇਹਦਾ।
ਇਹਦਾ ਬੱਚਾ ਨਹੀਂ ਹੈਗਾ ਤੇ ਸੱਤ ਕਿਲੋ ਹੈਗਾ ਜੀ ਪੱਕਾ ਦੁੱਧ।
ਪੱਕਾ ਭਾਜੀ, ਦੋ ਟਾਈਮ ਕੋਈ ਚੋਵੇ ਖੜੇ।
ਆਜੋ ਲੈ ਆਓ। ਥਣ ਇਹਦੇ ਕੋਲ ਵੀ ਚੰਗਾ ਲੱਗਾ।
ਇਹ ਵੀ ਹਰ ਭਾਜੀ ਪਹਾੜੇ ਤੇ ਝੋਟੀ।
ਦੋਵੇਂ
ਠੀਕ ਆ।
ਹਾਂਜੀ, ਦੋਵੇਂ ਟਾਈਮ ਭਾਜੀ ਪਹਾੜੇ ਤੇ ਜੋ।
ਟਾਈਮ ਭਾਜੀ ਭਾਜੀ
ਬਾਕੀ ਥਣ ਥੁਣ ਇਹਨੂੰ ਬੜਾ ਚੰਗਾ ਲੱਗਾ ਜੋ।
ਤੇ ਇਹਦਾ ਫਿਰ ਮੁੱਲ?
ਮੁੱਲ ਹਰੀ ਭਾਜੀ ਭਾਵੇਂ ਇਹਦਾ ਚਾਲੀ ਹਜ਼ਾਰ ਕਰ ਦਈਏ, ਪੂਰੇ ਸੈਂਤੀ ਹਜ਼ਾਰ ਦੀ ਭਾਜੀ ਦੇ ਦਾਂਗੇ।
ਅੱਛਾ ਅੱਛਾ, ਪੂਰੇ ਸੈਂਤੀ ਦੀ ਆ।
ਹਾਂਜੀ ਭਾਈ, ਕਰਦਾ ਬਾਕੀ ਭਾਜੀ ਖੁੱਲਾ ਮਾਨ ਤਾਨ।
ਠੀਕ ਹੈ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਭਾਜੀ, ਹਾਂਜੀ ਭਾਜੀ।
ਠੀਕ ਆ।
ਇੱਕ ਆ ਜਰਸੀ ਆ ਗਈ ਜੀ ਭਾਜੀ।
ਆ ਜਰਸੀ ਵੈੜ ਭਾਜੀ, ਇਹ ਵੀ ਠੰਡੀ ਸੀਲ ਜੋ ਵੈੜ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਭਾਜੀ, ਵੱਛੀ ਇਹਦੇ ਮਗਰ।
ਇਹਦੇ ਮਗਰ ਵੱਛੀ ਆ ਨਾ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਹਾਂਜੀ ਭਾਜੀ। ਦੁੱਧ ਆ ਭਾਜੀ ਇਹ ਬਾਰਾਂ ਕਿਲੋ ਹੋਊਗਾ ਪੱਕਾ।
ਤਿਆਰ ਬਿਲਕੁਲ।
ਹਾਂਜੀ ਭਾਜੀ। ਜਰਸੀ
ਇਹਦੇ ਮਗਰ ਵੱਛੀ ਆ। ਬਾਕੀ ਥਣ ਇਹਦੇ ਕੋਲ ਕਾਫੀ ਦੂਰ ਦੂਰ ਆ ਤੇ ਹੈਗੀ ਜਰਸੀ ਆ। ਜਿੱਦਾਂ ਕਿ ਜਰਸੀਆਂ ਦਾ ਕੱਦ ਹੁੰਦਾ ਓਡੀ ਕੀ ਆ, ਬਹੁਤੀ ਉੱਚੀ ਨਹੀਂ ਆ।
ਬਾਜੀ ਠੰਡੀ ਸੀਲ ਤੇ ਭਾਜੀ ਆਪਣੀ ਭਾਵੇਂ ਦੋ ਟਾਈਮ ਕੋਈ ਚੋਲ ਖੜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਵੱਛੀ ਹੈ ਸਾਹਮਣੇ ਜਿਹੜੀ ਬੱਚੀ ਤੇ ਆ ਥਣ ਇਹਦੇ ਦੇਖ ਸਕਦੇ ਲਾਗੇ ਤੇ।
ਵੱਛੀ ਭਾਜੀ ਮਗਰ ਚੰਗੀ ਹੈ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਹਰੀ ਭਾਜੀ ਭਾਵੇਂ ਇਹਦਾ ਤੀਹ ਹਜ਼ਾਰ ਕਰ ਲਈਏ, ਪੂਰੇ ਸਤਾਈ ਹਜ਼ਾਰ ਦੀ ਇਹ ਵੀ ਦੇ ਦਾਂਗੇ।
ਅੱਛਾ ਅੱਛਾ, ਸਤਾਈ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ
ਹਾਂਜੀ ਭਾਜੀ, ਬਾਈ
ਠੀਕ,
ਹਾਂਜੀ ਬਾਰਾਂ ਕਿਲੋ ਵਾਲੀ ਭਾਜੀ ਜਰਸੀ ਸਤਾਈ ਦੀ ਦੇ ਦੇ।
ਕਰ ਦਾਂਗੇ ਭਾਜੀ ਮਾਨ ਤਾਨ।
ਬਾਰਾਂ ਲੀਟਰ ਜਿਹੜਾ ਤਿਆਰ ਆ ਮੌਕੇ ਤੇ
ਹਾਂਜੀ ਹਾਂਜੀ।
ਹਾਂਜੀ ਭਾਜੀ, ਛੋਟਾ ਹੀ ਰੇਟ ਆ, ਪੂਰੇ ਸਤਾਈ ਹਜ਼ਾਰ ਦੀ ਦੇ ਦਾਂਗੇ ਬਾਈ, ਕਰ
ਹਨਾ, ਕੋਈ ਜਿਸ ਤਰ੍ਹਾਂ ਮਰਜ਼ੀ।
ਹਾਂਜੀ, ਠੰਡੀ ਠੁੰਡੀ ਬੜੀ, ਥਣ ਥੁਣ ਬਹੁਤ ਚੰਗਾ ਲੱਗਾ ਭਾਈ।
ਦਾਂਗੇ ਮਾਨ ਤਾਨ।
ਠੀਕ ਆ।
ਹਾਂਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਗੱਬਨ ਜੇ,
ਹਾਂਜੀ
ਗੱਬਣ ਭਾਜੀ ਇਹ ਪੰਜ ਚਾਰ ਦਿਨ ਲੈਂਦੀ ਜੋ।
ਹਾਂਜੀ
ਇਹ ਵੀ ਥੋੜਾ ਡਰਦੀ ਡਰਦੀ ਜੀ ਆ। ਇਹਦੇ ਭਲਾ ਪਈਆਂ ਜੇ ਇੱਕ ਪਾਸੇ।
ਹਾਂਜੀ ਹਾਂਜੀ ਭਾਜੀ, ਭਲ ਭੁਲ ਪਈ ਆ।
ਹਾਂਜੀ ਹਾਂਜੀ ਭਾਜੀ।
ਹਾਂਜੀ, ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਘਰ ਵਾਲੇ ਕਹਿੰਦੇ ਪਹਿਲੇ ਸੂਏ ਬਾਰਾਂ ਕਿਲੋ ਚੋਇਆ ਜੀ, ਇੰਨਾ ਕੀ ਦੇਈ ਜਾਏਗੀ ਬਾਰਾਂ ਤੇਰਾਂ ਕਿਲੋ ਯਾਰ।
ਠੀਕ ਹੈ। ਬਾਕੀ ਇਹ ਵੀ ਕੱਦ ਬਹੁਤਾ ਉੱਚਾ ਨਹੀਂ ਹੈ, ਪਰ ਥੱਲਿਓਂ ਬੜੀ ਬਣਦੀ ਹੈ ਜਿਹੜੀ।
ਹਾਂਜੀ।
ਤੇ ਇਹਦਾ ਫਿਰ ਮੁੱਲ
ਇਹ ਵੀ ਯਾਰ ਭਾਈ ਸਤਾਈ ਹਜ਼ਾਰ ਦੇ ਦਾਂਗੇ।
ਸਤਾਈ ਹਜ਼ਾਰ ਦੀ।
ਹਾਂਜੀ ਭਾਜੀ, ਕਰਦਾ ਮਾਨ ਤਾਣੇ ਦਾ ਵੀ।
ਤੇ ਤੇ ਥਣ ਥੁਣ ਓਕੇ ਸਾਰੀਆਂ ਦੇ?
ਸਾਰੇ ਭਾਜੀ ਠੰਡੀ ਸੀਲ ਜੋ, ਉਦਾਂ ਡਰਦੀ ਥੋੜਾ ਜਿਹਾ,
ਕੋਈ ਟਿੱਪ ਕੇ ਖੜੇ ਵੀਰ
ਠੀਕ
ਤੇ ਅੱਗੇ ਪਾਸ ਕਰਕੇ ਖੜੇ।
ਭਰਾ ਗਾ ਸੂਈ ਆਪਣੀ ਚੋ ਕੇ ਖੜੇ।
ਠੀਕ ਹੈ ਜੀ।
ਹਾਂਜੀ।
ਹਾਂਜੀ ਭਾਜੀ, ਉਹ ਭਾਜੀ ਮਾਲ ਸੂਇਆ ਵਾ, ਆਪਣੀ ਚੋਗੇ ਤਸੱਲੀ ਕਰਕੇ ਖੜੋ, ਚਵਾਈ ਕਰਕੇ ਖੜੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ, ਆਪਣੀ ਇੱਥੋਂ ਹੀ ਆ ਨਾ ਚਵਾਈ ਕਰਕੇ ਤਸੱਲੀ ਕਰਕੇ। ਜੇ ਅਸੀਂ ਵੀ ਬਾਰ-ਬਾਰ ਕਹਿੰਦੇ ਆ ਤੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜਿਆ ਕਰੋ ਤੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦਿਆ ਕਰੋ।